ਪੂਰੇ ਗਰਮੀ ਦਾ ਤਾਪਮਾਨ ਆ ਸੱਠ ਡਿਗਰੀ ਤੇ ਜਾਣਾ, ਪਰ ਸੱਠ ਡਿਗਰੀ ਤੇ ਤੁਹਾਨੂੰ ਤੱਤੀ ਹਵਾ ਕਿਸੇ ਪਾਸੋਂ ਲੱਗਣ ਨਹੀਂ ਦੇਣੀ। ਹੰਡਿਆਏ ਦੇ ਵਿੱਚ ਆ ਗਿਆ ਮਨਦੀਪ ਬਾਈ ਹੁਣਾਂ ਦਾ ਪੁਰਾਣਾ ਕੰਮ ਆ ਤੇ ਪੁਰਾਣੇ Ac ਨਵਿਆਂ ਵਰਗੇ ਆ। ਕਿਆ ਬਾਤਾਂ ਨੇ, ਬੜੀਆਂ ਚੰਗੀਆਂ ਡੀਲਾਂ ਨੇ। ਬਾਈ ਨਾਲ ਗੱਲਬਾਤ ਕਰਦੇ ਆ। ਪਿਛਲੀ ਵਾਰ ਦੇ ਵਿੱਚ ਵੀ ਬਹੁਤ ਸੋਹਣਾ ਕੰਮ ਸੀ ਬਾਈ ਹੁਣਾਂ ਦਾ ਤੇ ਬੜੇ ਘੈਂਟ। ਹੋਰ ਬਾਈ ਜੀ, ਕੀ ਹਾਲ ਚਾਲ ਨੇ?
ਕੀ ਹਾਲ ਬਾਈ?
ਠੀਕ ਹੈ ਜੀ?
ਸਰ ਵਧੀਆ ਵਧੀਆ ਬਾਈ, ਹਾਂਜੀ ਬਾਈ ਜੀ।
ਵਧੀਆ। ਤੇ ਬਾਈ ਜੀ, ਆ ਆਪਣੇ ਜਿਹੜੇ ਘੈਂਟ ਘੈਂਟ Ac ਪਏ ਨੇ ਤਾਂ ਜਮਾਂ ਨਵਿਆਂ ਵਰਗੇ ਪਏ ਨੇ ਜੀ।
ਹਾਂਜੀ, ਬਿਲਕੁਲ ਬਾਈ, ਬਿਲਕੁਲ।
ਤੇ ਬਾਈ ਜੀ, ਕਿਹੜੀ ਕਿਹੜੀ ਕੰਪਨੀ ਦੇ ਮਿਲ ਜਾਂਦੇ, ਕੀ ਰੇਟ ਰਹਿੰਦਾ ਇਹਨਾਂ ਦਾ?
ਬਾਈ ਆਪਣੇ ਕੋਲ ਸਾਰੀਆਂ ਕੰਪਨੀ ਦੇ Ac ਮਿਲ ਜਾਣਗੇ। ਹਿਟਾਚੀ ਹੋ ਗਿਆ, ਵਰਲਪੂਲ ਹੋ ਗਿਆ, ਵੋਲਟਾਸ ਹੋ ਗਿਆ, ਪੈਨਾਸੋਨਿਕ ਹੋ ਗਿਆ ਜੀ, ਉਹ ਜਨਰਲ ਤੱਕ ਦੇ ਆਪਣੇ ਕੋਲ ਪੁਰਾਣੇ Ac ਮਿਲ ਜਾਣਗੇ ਤੁਹਾਨੂੰ।
ਵਾਹ ਜੀ ਵਾਹ, ਕੀ ਬਾਤ ਹੈ।
ਰੇਟ ਬਾਈ ਜੀ ਆਪਣੇ ਕੋਲ ਕੂਲਰ ਤੋਂ ਵੀ ਘੱਟ Ac, ਰੇਟ ਆਪਣਾ ਸਾਢੇ ਬਾਰਾਂ ਹਜ਼ਾਰ ਤੋਂ ਲੈ ਕੇ ਸਟਾਰਟ ਹੋ ਜੂ Ac, ਆਪਣਾ ਸੋਲਾਂ ਸਤਾਰਾਂ ਹਜ਼ਾਰ ਤੱਕ ਜਾ ਕੇ ਐਂਡ ਹੋ ਜੂਗਾ ਜੀ।
ਲੈ ਵੀ ਮਿੱਤਰੋ, ਬਾਰਾਂ ਤੋਂ ਲੈ ਕੇ ਸਤਾਰਾਂ ਦੇ ਵਿੱਚ ਐਂਡ ਹੋ ਜਾਣਾ।
ਹਾਂਜੀ
ਕੂਲਰਾਂ ਦੇ ਭਾਅ ਦੇ ਮਿੱਤਰੋ Ac ਮਿਲ ਜਾਣਾ ਤੇ Ac ਵੀ ਪੂਰੇ ਘੈਂਟ ਕੰਡੀਸ਼ਨ ਦੇ ਵਧੀਆ Ac ਪਏ ਨੇ ਤੇ ਬਾਈ ਗਾਰੰਟੀ ਵੀ ਆ।
ਬਾਈ ਜੀ, ਇੱਕ ਹਫ਼ਤੇ ਦੀ ਗਾਰੰਟੀ ਆ ਫੁੱਲ ਆਪਣੀ। ਕੋਈ ਦਿੱਕਤ ਆਉਂਦੀ ਹੈ Ac ਧਰ ਜਿਓ, ਪੈਸੇ ਵਾਪਸ ਲੈ ਜਾਓ। ਇੱਕ ਮਹੀਨੇ ਦੀ ਆਪਣੀ ਕੰਪਰੈਸ਼ਰ ਦੀ ਗਾਰੰਟੀ ਆ। ਵੈਸੇ ਕੋਈ ਦਿੱਕਤ ਇਦਾਂ ਦੀ ਆਉਂਦੀ ਨਹੀਂ ਹੈਗੀ ਜੀ, ਆਪਾਂ ਫਿਰ ਵੀ ਆਪਦੇ ਵੱਲੋਂ ਗਾਰੰਟੀ ਦਿੰਦੇ ਦਿੰਦੇ ਹੈਗੇ।
ਹਾਂਜੀ, ਵਾਹ ਜੀ ਵਾਹ ਮਿੱਤਰੋ, ਆ ਤਾਂ ਬੜੀ ਚੰਗੀ ਗੱਲ ਆ ਮਿੱਤਰੋ।
ਹਾਂਜੀ।
ਬਾਈ ਹੁਣੀ ਗਾਰੰਟੀ ਵੀ ਲੈਂਦੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਵਧੇਰੇ ਜਾਣਕਾਰੀ ਲਈ ਸੰਪਰਕ ਕਰ ਲਿਓ। ਤੇ Ac ਆਪਾਂ ਹੁਣ ਤੁਹਾਡੇ ਘਰੇ ਲਾ ਹੀ ਦੇਣਾ। ਓਕੇ ਜੀ।